Preview.
Chardikla Punjab News ਤੇ ਇਸ ਵੇਲੇ ਦੀ ਖਬਰ ਧਾਰੀਵਾਲ ਤੋਂ। ਸ਼ਹਿਰ ਧਾਰੀਵਾਲ ਦੇ ਪ੍ਰਸਿੱਧ ਕਾਰੋਬਾਰੀ ਸੰਜੀਵ ਕੁਮਾਰ ਬੱਲੂ ਦੇ ਗ੍ਰਹਿ ਵਿਖੇ ਅੱਜ ਮਹੰਤ ਸ੍ਰੀ ਗੋਪਾਲ ਦਾਸ ਜੀ ਧਿਆਨਪੁਰ ਧਾਮ ਵਾਲਿਆਂ ਦਾ ਪਹੁੰਚਣ ਤੇ ਫੁੱਲਾਂ ਦੀ ਵਰਖਾ ਦੇ ਨਾਲ ਸ਼ਾਨਦਾਰ ਸਵਾਗਤ ਕੀਤਾ ਗਿਆ। ਇਸ ਮੌਕੇ ਤੇ ਆਸ ਪੜੋਸ ਦੇ ਲੋਕਾਂ ਨੂੰ ਔਰ ਸੰਜੀਵ ਕੁਮਾਰ ਬੱਲੂ ਦੇ ਪਰਿਵਾਰਕ ਮੈਂਬਰਾਂ ਨੂੰ ਮਹਾਰਾਜ ਨੇ ਆਪਣਾ ਆਸ਼ੀਰਵਾਦ ਦਿੱਤਾ। ਇਸ ਮੌਕੇ ਵਿਸ਼ੇਸ਼ ਤੌਰ ਤੇ ਪਹੁੰਚੇ ਕੈਨੇਡਾ ਦੇ ਨਾਮਵਰ ਕਾਰੋਬਾਰੀ ਜਗਮੋਹਨ ਸਿੰਘ ਮੱਲੀ ਨੇ ਵੀ ਮਹਾਰਾਜ ਦਾ ਆਸ਼ੀਰਵਾਦ ਲਿਆ ਔਰ ਉਹਨਾਂ ਨੇ ਕਿਹਾ ਕਿ ਅੱਜ ਉਹਨਾਂ ਦੀ ਬਚਪਨ ਦੀ ਯਾਦ ਤਾਜ਼ਾ ਹੋ ਗਈ ਹੈ। ਬਚਪਨ ਵਿੱਚ ਉਹ ਆਪਣੇ ਮਾਤਾ-ਪਿਤਾ ਨਾਲ ਆਪਣੇ ਪਿੰਡ ਉਗੜੂ ਖੇੜੇ ਤੋਂ ਨੰਗੇ ਪੈਰੀ ਧਿਆਨਪੁਰ ਧਾਮ ਜਾ ਕੇ ਮਹਾਰਾਜ ਦਾ ਆਸ਼ੀਰਵਾਦ ਪ੍ਰਾਪਤ ਕਰਦੇ ਸਨ। ਅੱਜ ਵੀਹ ਸਾਲ ਦੇ ਲੰਬੇ ਅੰਤਰਾਲ ਦੇ ਬਾਅਦ ਉਹਨਾਂ ਨੂੰ ਇੱਕ ਵਾਰ ਫਿਰ ਧਿਆਨਪੁਰ ਧਾਮ ਦੇ ਮਹਾਰਾਜ ਮਹੰਤ ਸ੍ਰੀ ਗੋਪਾਲ ਦਾਸ ਜੀ ਦਾ ਆਸ਼ੀਰਵਾਦ ਪ੍ਰਾਪਤ ਹੋਇਆ ਹੈ ਔਰ ਬਹੁਤ ਖੁਸ਼ ਹਨ। ਧਾਰੀਵਾਲ ਤੋਂ ਕੁਲਵਿੰਦਰ ਸਿੰਘ ਭਾਟੀਆ, ਰੋਹਿਤ ਗੁਪਤਾ ਦੀ ਰਿਪੋਰਟ।
ਜੈਕਾਰਾ ਬਾਬਾ ਲਾਲ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ।
ਬੋਲ ਸਾਚੇ ਦਰਬਾਰ ਕੀ ਜੈ। ਅ, ਪੰਡਿਤ ਰਾਮ ਸ਼ਰਨ ਦਾਸ ਕਲੋਨੀ ਤੋਂ ਮੈਂ ਬੋਲ ਰਹੀ ਹਾਂ ਅਤੇ ਇੱਥੇ ਇੱਕ ਸਾਲ ਪਹਿਲਾਂ ਮੰਦਰ ਦੀ ਸਥਾਪਨਾ ਹੋਈ ਸੀ, ਮੂਰਤੀ ਸਥਾਪਨਾ। ਉਸ ਦੀ ਖੁਸ਼ੀ ਵਿੱਚ ਅੱਜ ਬਾਬਾ ਲਾਲ ਜੀ ਖੁਦ ਆਏ ਸੀ ਇੱਥੇ ਅਤੇ ਸਾਰਿਆਂ ਨੂੰ ਆਸ਼ੀਰਵਾਦ ਦੇ ਕੇ ਗਏ ਅਤੇ ਅਸੀਂ ਉਹਨਾਂ ਨੂੰ ਆਪਣੇ ਘਰ ਵੀ ਇਨਵਾਈਟ ਕੀਤਾ ਸੀਗਾ। ਉਹ ਸਾਡੇ ਘਰ ਆਏ, ਸਾਨੂੰ ਸਾਰਿਆਂ ਨੂੰ ਆਸ਼ੀਰਵਾਦ ਦੇ ਕੇ ਗਏ ਅਤੇ ਆਉਣ ਵਾਲੀ ਗਿਆਰਾਂ ਫਰਵਰੀ ਨੂੰ ਧਿਆਨਪੁਰ 'ਚ ਵੱਡੀ ਦੂਜ ਮਨਾਈ ਜਾਵੇਗੀ। ਮੈਂ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਸਾਰੇ ਅੱਗੇ ਕਿਰਪਾਲਤਾ ਹੈ, ਸਾਰੀ ਸੰਗਤ ਧਿਆਨਪੁਰ ਪਹੁੰਚੋ ਅਤੇ ਸਾਰੇ ਜਾਣੇ ਇਸ ਉਤਸਵ ਦਾ ਆਨੰਦ ਲਓ। ਜੈ ਜੈ ਸ਼੍ਰੀ ਬਾਬਾ ਲਾਲ ਜੀ।
ਜੈਕਾਰਾ ਬਾਬਾ ਲਾਲ ਜੀ ਦਾ, ਬੋਲ ਸਾਚੇ ਦਰਬਾਰ ਕੀ।
ਬੋਲ ਸਾਚੇ ਦਰਬਾਰ ਕੀ ਜੈ।
ਇਹ ਬੜਾ ਭਾਗਾਂ ਵਾਲਾ ਦਿਨ ਹੈ ਕਿ ਕਿ ਸ਼ਹਿਰ ਦੇ ਵਿੱਚ, ਪੂਰੇ ਸ਼ਹਿਰ ਲਈ ਬੜਾ ਭਾਗਾਂ ਵਾਲਾ ਦਿਨ ਹੈ ਕਿ ਛੋਟੇ ਮਹਾਰਾਜ ਜੀ ਧਿਆਨਪੁਰ ਤੋਂ ਆਏ ਨੇ ਔਰ ਉਹਨਾਂ ਨੇ ਆਪਣਾ ਪੂਰੇ ਸ਼ਹਿਰ ਤੇ ਸਰ ਇੱਕ ਇੱਕ ਮੈਂਬਰ ਤੇ ਇੱਕ ਇੱਕ ਫੈਮਿਲੀ ਤੇ ਆਪਣਾ ਆਸ਼ੀਰਵਾਦ ਦਾ ਹੱਥ ਰੱਖਿਆ ਹੈ ਔਰ ਪਰਮਾਤਮਾ ਉਮੀਦ ਕਰੇ ਕਿ ਸਭ ਤੋਂ ਖੁਸ਼ੀਆਂ ਭਰਿਆ ਰਹੇ ਤੇ ਬਸ ਇਹੋ ਹੀ ਉਮੀਦ ਹੈ ਜੀ। ਤੇ ਰਾਮ ਸਰਨ ਦਾਸ ਦੇ ਵਿੱਚ ਪੂਰੀ ਰੌਣਕ ਲੱਗੀ ਹੈ, ਲੰਗਰ ਦੀ ਵਿਵਸਥਾ ਹੈ, ਪ੍ਰਸ਼ਾਦ ਪੂਰਾ ਖੁੱਲ੍ਹਾ ਵੰਡਿਆ ਜਾ ਰਿਹਾ ਔਰ ਬਸ ਤੁਹਾਡੇ ਸੰਯੋਗ ਦੇ ਨਾਲ ਆਪਣਾ ਸਭ ਠੀਕ ਹੈ ਜੀ। ਜੈ ਬਾਬਾ ਲਾਲ ਜੀ।
ਤੇ ਸਭ ਤੋਂ ਪਹਿਲਾਂ ਮੈਂ ਬਹੁਤ ਧੰਨਵਾਦੀ ਹਾਂ ਬੱਲੂ ਜਿਊਲਰ ਦਾ, ਜਿਨ੍ਹਾਂ ਦੀ ਬਦੌਲਤ ਸਾਨੂੰ ਅੱਜ ਬਾਬਾ ਜੀ ਦੇ ਦਰਸ਼ਨ ਹੋਏ ਔਰ ਉਹਨਾਂ ਤੋਂ ਅਸੀਂ ਆਸ਼ੀਰਵਾਦ ਪ੍ਰਾਪਤ ਕੀਤਾ। ਬਚਪਨ ਵਿੱਚ ਬਾਬਾ ਜੀ ਕੋਲ ਅਸੀਂ ਜਾਂਦੇ ਹੁੰਦੇ ਸੀਗੇ, ਮੇਰੀ ਮਾਤਾ ਜੀ ਲੈ ਕੇ ਜਾਂਦੇ ਹੁੰਦੇ ਸੀਗੇ। ਮੇਰੇ ਨਾਨਕੇ ਸੀਗੇ ਤੇਜੇ ਵੀਰੇ ਕਾਲਾ ਅਫਗਾਨਾ ਲਾਗੇ, ਤੇ ਰਸਤੇ ਵਿੱਚ ਇਹ ਮਤਲਬ ਪੈਂਦੇ ਸੀਗੇ, ਉੱਥੇ ਬੈਠ ਕੇ ਲੰਗਰ ਛਕਣਾ ਔਰ ਉਹਨਾਂ ਦਾ ਆਸ਼ੀਰਵਾਦ ਪ੍ਰਾਪਤ ਕਰਨਾ। ਇਹ ਜਿਹੜੀ ਬਾਬਾ ਜੀ ਬਾਬਾ ਲਾਲ ਜੀ ਦੀ ਗੱਦੀ ਆ ਨਾ, ਇੱਕੋ ਇੱਕ ਪੰਜਾਬ ਦੇ ਵਿੱਚ ਇਹੋ ਜਿਹੀ ਗੱਦੀ ਆ ਵੀ ਜਿਹਦੇ ਉੱਤੇ ਕੋਈ ਕਿੰਤੂ ਪਰੰਤੂ ਨਹੀਂ ਹੈਗਾ। ਸੋ ਇੰਨਾ ਹੀ ਕਹਿੰਦਾ, ਜੈ ਬਾਬਾ ਲਾਲ ਜੀ।